ਵੀਰ ਜੀ, ਇਹ ਜਿੱਦਾਂ ਦਾ ਸਾਡੇ ਨਾਲ ਹੋਇਆ ਨਾ, ਵੈਰੀ ਦੁਸ਼ਮਣਾਂ ਨਾਲ ਹੋਵੇ ਕਦੀ ਭਾਜੀ। ਚਲੋ ਭਾਜੀ, 2023 ਚ ਅੱਗੇ ਵੀ ਪਾਣੀ ਆਇਆ ਸੀ, ਉਦੋਂ ਸਾਰਿਆਂ ਦੀਆਂ ਫਸਲਾਂ ਮਰ ਗਈਆਂ। ਚਲੋ ਜਰ ਲਿਆ ਵੀ ਅਸੀਂ ਸਾਰਿਆਂ ਨਾਲ ਆ। ਤੇ ਭਾਜੀ ਚਲੋ ਐਰਕਾਂ ਵੀ ਸਾਰਿਆਂ ਦੀਆਂ ਫਸਲਾਂ ਮਰੀਆਂ, ਸਾਡੀਆਂ ਵੀ ਮਰ ਜਾਂਦੀਆਂ, ਕੁਛ ਨਾ ਬਚਦਾ ਤੇ ਅਸੀਂ ਜਰ ਲੈਣਾ ਸੀ। ਪਰ ਜਿਹੜਾ ਭਾਜੀ ਇਹ ਧੱਕਾ ਵੱਜ ਗਿਆ ਨਾ, ਇਹ ਸਾਰੀ ਉਮਰ ਲਈ ਧੱਕਾ ਵੱਜ ਜਾਂਦਾ ਹੈ। ਇੱਥੇ ਤਾਂ ਹੁਣ ਭਾਜੀ ਰਹਿਣਾ ਹੀ ਰਿਹਾ ਹੀ ਨਹੀਂ ਜਾਣਾ, ਕੋਠੀ ਤੇ ਖੜੀ ਨਹੀਂ ਹੋਣੀ ਫੇਰ ਦੁਬਾਰਾ। ਹੁਣ ਪਿੱਛੇ ਚੱਲਾਂਗੇ ਭਾਜੀ, ਪਿੰਡ ਛੱਡ ਕੇ ਤੇ ਜਾਣਾ ਪੈਣਾ। ਕਿਹਦਾ ਜੀ ਕਰਦਾ ਭਾਜੀ ਪਿੰਡ ਛੱਡਣ? ਭਾਜੀ ਜਦੋਂ ਪਾਣੀ ਦਾ ਇਹਨਾਂ ਨੇ ਅਲਰਟ ਕੀਤਾ ਸੀ ਨਾ, ਚਲੋ ਜੀ ਪਹਿਲਾਂ 250 ਜਦੋਂ ਛੱਡਿਆ ਪਾਣੀ ਸਕੂਪ, ਉਦੋਂ ਉੱਤੇ 300 ਕਿੱਦਾਂ ਫੇਰ ਆ ਸਕਦਾ ਹੈ? 3 ਲੱਖ ਫੇਰ ਕਿੱਦਾਂ ਆ ਸਕਦਾ ਹੈ? ਤੇ ਭਾਜੀ ਇਹ ਜਦੋਂ ਪਾਣੀ ਛੱਡਿਆ ਆ, ਮੈਂ ਤੇ ਉਹ ਟਰਾਲੀ ਜਿਹੜੀ ਰੁੜ ਕੇ ਗਈ ਆ ਭਾਜੀ, ਉਹਦੇ ਉੱਤੇ ਬੋਰੀਆਂ ਲੱਦੀਆਂ, ਕੋਈ 250-300 ਲੱਦੀ ਆ। ਅਸੀਂ ਸੇਵਾ ਕਰਨ ਡਿਆ, ਮੈਂ ਸਾਰੀ ਰਾਤ ਆਪ ਨਹੀਂ ਸੁੱਤਾ, ਮੁੰਡੇ ਲਏ 15 ਨਾਲ, ਜਿੱਥੇ ਵੀ ਮਾੜਾ ਮੋਟਾ ਦਿਖਦਾ ਸੀ, ਮਾੜਾ ਮੋਟਾ ਖੌਲ ਦੇਦੀ ਅਸੀਂ ਬੋਰੀ ਰੱਖ ਦਿੰਦੇ ਆ। ਬੋਰੀਆਂ ਰੱਖਦੇ ਰੱਖਦੇ ਜਾਣ ਡੇ ਆ ਗਾੜੀ। ਤੇ ਫਾਦਰ ਸਾਹਿਬ ਮੇਰੇ ਚਾਹ ਲੈ ਕੇ ਆਉਂਦੇ, ਰਾਤ 3 ਵਜੇ ਚਾਹ ਪਿਆਈ ਆ, ਤੇ ਮਾਤਾ ਵੀ ਚਾਹ ਬਣਾਉਣ ਡੇ ਉੱਤੇ। ਇਹ ਥੋੜਾ ਪਤਾ ਵੀ ਭਾਜੀ ਸਾਡਾ ਹੀ ਘਰ ਢੱਠ ਜਾਣਾ ਸੇਵਾ ਕਰਨ ਡੇ ਤੇ। 8 ਸਾਲ ਮੇਰੇ ਬ੍ਰਦਰ ਨੂੰ ਹੋ ਗਏ ਗਏ ਨੂੰ, 9 ਸਾਲਾਂ ਬਾਅਦ ਆਇਆ ਆ। ਤੇ ਜਦੋਂ ਗਿਆ ਸੀ ਨਾ, ਬਿਲਕੁਲ ਖੜੀ ਕੀਤੀ ਸੀ, ਇੱਕ ਪਲਸਤਰ ਵੀ ਨਹੀਂ ਆ, ਕੋਈ ਟਾਇਲ ਵੀ ਨਹੀਂ, ਸ਼ੀਸ਼ਾ ਵੀ ਨਹੀਂ ਚੜਿਆ ਇਹਨੂੰ, ਵੀ ਇਕੱਲਾ ਢਾਂਚਾ ਖੜਾ ਕੀਤਾ ਸੀ। ਤੇ 8 ਸਾਲਾਂ 'ਚ 8 ਸਾਲ ਉਹਨੇ ਕੀਤੀ ਤੇ 8 ਸਾਲ ਇੱਥੇ ਮਿਹਨਤ ਕੀਤੀ ਸੀ, ਗੰਨਾ ਦੇ ਫਸਲ ਕਰਦੇ ਰਹੇ, ਸਾਰੀ ਕਮਾਈ ਇਹਦੇ ਵਿੱਚ ਆ ਭਾਜੀ। 2.5 ਕਰੋੜ ਦੀ ਕੋਠੀ ਹੈ ਭਾਜੀ ਮੇਰੀ। ਫਰਨੀਚਰ ਜਾ ਕੇ ਜੇ ਤੇ ਉੱਤੇ ਜਾਂਦੇ ਆ ਤੁਸੀਂ ਇੱਕ ਵਾਰੀ ਜਾਂਦੇ, ਕਮਰੇ ਸਾਰੇ ਤਿਆਰ ਹੋਏ ਆ, ਟੋਟਲੀ ਤਿਆਰ ਕੀਤੇ ਆ ਭਾਜੀ। ਛੱਡਣਾ ਪੈਣਾ ਪਿੰਡ ਭਾਜੀ। ਕੀ ਇੱਥੇ ਮਲਬਾ ਹੀ ਰਹਿ ਗਿਆ, ਇੱਟਾਂ ਹੀ ਰਹਿ ਗਈਆਂ ਭਾਜੀ। ਫਿਰ ਦੁਬਾਰਾ ਤੇ ਇਹ ਖੜੀ ਨਹੀਂ ਹੋਣੀ ਭਾਜੀ। ਹੁਣ ਇੱਟਾਂ ਰਹਿ ਗਈਆਂ, ਕੀ ਕਰੀਏ ਇਹਦਾ ਹੁਣ ਦੇਖਣ ਡੇ ਆ, ਕੁਛ ਨਹੀਂ ਸਮਝ ਆਉਂਦੀ ਭਾਜੀ। ਰੋਣ ਆਉਂਦਾ ਆ ਜਦੋਂ ਭਾਜੀ ਰਿਸ਼ਤੇਦਾਰਾਂ ਕੋਲ ਤੁਰੀਏ ਨਾ, ਉੱਥੋਂ ਭੂਆ ਜੀ ਕੋਲ ਬੈਠੇ ਆ, ਜੇ ਕਿਸੇ ਦਾ ਫੋਨ ਆਉਂਦਾ, ਕਿੱਥੇ ਚੱਲੇ ਆ? ਆਪਣੇ ਘਰੇ ਚੱਲੇ ਆ। ਮੂੰਹ 'ਚੋਂ ਤਾਂ ਘਰੇ ਨਿਕਲਦਾ ਨਾ ਵੀ ਘਰੇ ਚੱਲੇ ਆ। ਭਾਜੀ ਹਮੇਸ਼ਾ ਘਰ ਹੀ ਰਹਿਣਾ ਆਪਣਾ, ਭਾਵੇਂ ਜਿੱਦਾਂ ਦਾ ਮਰਜ਼ੀ ਹੈ, ਟੁੱਟ ਗਿਆ ਜਿੱਦਾਂ ਮਰਜ਼ੀ, ਉੱਥੋਂ ਤਾਂ ਇਹੋ ਕਹਿੰਦੇ ਨਾ ਘਰੇ ਚੱਲੇ ਆ ਆਪਾਂ।
ਪਰ ਐਡੀ ਮਾਰ ਕਿਸੇ ਤੇ ਨਾ ਪਵੇ ਭਾਜੀ।
ਭਾਜੀ ਵੈਰੀ ਦੁਸ਼ਮਣ ਤੇ ਨਾ ਪਏ ਆ ਜੀ। ਅਸੀਂ ਕਹਿੰਦੇ ਸਭ ਦਾ ਭਲਾ ਭਾਜੀ। ਜੇ ਕਹਿੰਦੇ ਨਾ ਸਾਡੀ ਕੋਠੀ ਨਾਲ ਸਾਰਾ ਪਿੰਡ ਬਚ ਗਿਆ ਨਾ ਭਾਜੀ, ਗੁਰੂ ਰਾਮਦਾਸ ਸਾਨੂੰ ਬਣਾ ਕੇ ਦਊਗਾ। ਅਸੀਂ ਉੱਤੇ ਡੋਰਾਂ ਛੱਡੀਆਂ, ਦੋ ਮੰਜ਼ਲੀ ਢਾਹ ਕੇ ਚੱਲੇ ਨਾ ਇੱਥੋਂ ਹੀ, ਕੀ ਪਤਾ ਪਿੱਛੇ ਜਾ ਕੇ ਅਸੀਂ ਤਿੰਨ ਮੰਜ਼ਲੀ ਖੜੀ ਨਹੀਂ ਕਰਾਂਗੇ, ਖੜਾ ਕਰਾਂਗੇ ਭਾਜੀ। ਸਾਨੂੰ ਲੋਕ ਕਹਿੰਦੇ ਆ ਤੁਸੀਂ ਮਜ਼ਾਕ ਟਿੱਚਰਾਂ ਕਰਦੇ ਆ ਵੀ ਇਹਨਾਂ ਕੋ ਪੈਲੀ ਬੜੀ, ਇਹਨਾਂ ਨੇ ਵੇਚ ਕੇ ਕੋਈ ਨਹੀਂ, 2 ਕਿੱਲੇ ਵੇਚ ਕੇ ਬਣਾ ਲੈਣਗੇ।
ਅੱਛਾ ਭਾਜੀ, ਇੰਨਾ ਹੋਣ ਦੇ ਬਾਅਦ ਵੀ ਲੋਕ ਮਜ਼ਾਕ ਕਰਦੇ?
ਕਰਦੇ ਆ ਭਾਜੀ, ਕਿਸੇ ਦਾ ਮੂੰਹ ਥੋੜਾ ਫੜ ਲੈਣਾ ਭਾਜੀ ਅਸੀਂ। ਕਰਦੇ ਆ ਮਜ਼ਾਕ, ਪਰ ਨਹੀਂ ਭਾਜੀ, ਹੌਸਲੇ ਬੁਲੰਦ ਆ, ਅਸੀਂ ਕੋਠੀ ਫੇਰ ਦੁਬਾਰਾ ਕਰਾਂਗੇ ਤਿਆਰ, ਪਰ ਪੈਲੀ ਨਹੀਂ ਅਸੀਂ ਵੇਚਾਂਗੇ।